ਲਓ ਬਈ ਪਾਣੀ ਇਹਨਾਂ ਨੂੰ ਤਾਂ ਹੀ ਲੈ ਕੇ ਜਾਵਾਂਗੇ। ਆ ਦੋ ਤਿੰਨ ਪੱਟਾ ਜਿਹੜੇ ਇੱਧਰ ਦੋ ਤਿੰਨ ਬੱਚੇ ਵੱਡੇ ਹੋ ਗਏ ਉਹ, ਤੇ ਬਾਕੀ ਉਦੋਂ ਬਾਅਦ ਦੇਖਦੇ ਨੈਕਸਟ ਪਲਾਨ ਕੀ ਆ। ਆਪਾਂ ਥੋੜਾ ਕੰਮ ਉਹ ਕਰਕੇ ਕੀ ਹੋ ਗਿਆ ਦੇਖਿਓ ਆਦੇ। ਤੇ ਅੱਜ ਇਹਨੂੰ ਆਪਾਂ ਲੈ ਕੇ। ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਹੈ? ਤੇ ਅੱਜ ਨਾ ਆਪਾਂ tony ਦਾ ਥੋੜਾ ਗੇੜਾ ਕਢਾਉਣ ਤੋਂ ਲੇਟ ਹੋ ਗਈ, ਥੋੜਾ ਜਿਹਾ ਨਹੀਂ ਹੋ ਗਏ, ਤਕਰੀਬਨ ਮੇਰੇ ਹਿਸਾਬ ਨਾਲ ਘੰਟਾ ਤੋਂ ਡੇਢ ਘੰਟਾ ਲੇਟ। ਅੱਗੇ ਮੈਂ ਪੰਜ ਵਜੇ ਉੱਠ ਕੇ ਗੇੜਾ ਕਢਾ ਦਿੰਦਾ ਹੁੰਦਾ ਕਿ ਜਦੋਂ ਧੁੱਪ ਉਹਦਾ ਨਿਕਲਣੀ ਕਿ ਕੋਈ ਨਹੀਂ ਹੁੰਦਾ, ਮਤਲਬ ਸ਼ਾਂਤੀ ਸ਼ਾਂਤੀ। ਅੱਜ ਮੈਂ ਥੋੜਾ ਉੱਠਣ ਚ ਲੇਟ ਹੋ ਗਿਆ ਤੇ ਫਿਰ ਧਾਰਾਂ ਚੋਣ ਲੱਗੇ, ਫਿਰ ਧਾਰਾਂ ਚੋ ਗਏ ਤੇ ਹੁਣ ਫਿਰ ਗੇੜਾ ਕਢਾਉਣ ਆਇਆ ਵਾਂ। ਤੇ ਹੁਣ ਪੰਜ ਸੱਤ ਮਿੰਟ ਉਹ ਦਸ ਮਿੰਟ ਤੱਕ ਥੋੜੀ ਕੁ ਵਾੜ ਤੱਕ ਲੈ ਕੇ ਜਾਂਦੇ ਇਹਨੂੰ, ਫਿਰ ਇਹਦਾ ਗੇੜਾ ਕਢਾ ਕੇ ਤੇ ਫਿਰ ਚੱਲਾਂਗੇ ਖੇਤ, ਠੀਕ ਆ। ਤੇ ਆ ਫਿਰਦੀ ਬਲੈਕੀ ਆਪਣੀ, ਬਲੈਕੀ ਬਲੈਕੀ। ਤੇਰੇ ਸੱਚ ਦੇ ਕੰਨ ਦੇ ਪਤਾ ਨਹੀਂ ਕੀ ਹੋ ਗਿਆ, ਦੇਖਿਓ ਆਦੇ। ਤੇ ਅੱਜ ਇਹਨੂੰ ਆਪਾਂ ਲੈ ਕੇ ਜਾਣਾ ਡਾਕਟਰ ਕੋਲੇ, ਡਾਕਟਰ is doctor. ਤੋ ਇਹਨੂੰ ਹੁਣ ਮਾੜਾ ਜਿਹਾ ਗਲੇ ਚ ਲਾ ਦਈਏ ਇਹਨੂੰ, ਤਾਂ ਫਿਰ ਇਹ ਭੱਜ ਭੁੱਜ ਲਊਗਾ। ਤੇ ਇਹਦੀ ਇਹ ਆਦਤ ਆ ਕਿ ਇਹਨੇ ਖੁੱਲੇ ਫਿਰਦੇ ਨੇ, ਉਹਦਾ ਮਟੀਰੀਅਲ ਕਰਨਾ ਸਾਰਾ, ਐ ਨੀ ਗਾ ਕਿ ਇਹ ਬੰਨਿਆ ਵਾ ਨਹੀਂ ਕਰਦਾ ਗਾ, ਠੀਕ ਆ। ਸੋ ਅੱਜ ਕਮੈਂਟ ਯਾਰਾ ਆ ਲਓ ਬਈ। ਅੱਜ ਇੱਕ ਇੱਕ ਹੋਰ, ਅੱਜ ਨਹੀਂ ਇੱਕ ਦੋ ਦਿਨਾਂ ਤੱਕ ਇਹਦਾ ਭਰਾ ਹੀ ਆ ਤੇ ਉਹ ਆ ਲੈ ਕੇ ਆਉਣਾ ਆਪਾਂ ਵਾਪਸ, ਉਹ ਹੁਣ ਆਪਾਂ ਆਪਣੇ ਕੋਲੇ ਰੱਖਾਂਗੇ, ਠੀਕ ਆ। ਮਤਲਬ ਇਹਦੀ ਏਜ ਦਾ ਹੀ ਆ। tony ਆ ਜਾ ਓਏ, ਆ ਜਾ। ਸੋ ਓਏ ਹੈਲੋ ਵੀਰਿਓ, ਤੇ ਹੁਣ ਆਪਾਂ ਚੱਲੇ ਪੱਠੇ ਲੈਣ ਤੇ ਪੱਠੇ ਲਿਆ ਕੇ ਤੇ ਉਦੋਂ ਬਾਅਦ ਦੇਖਦੇ ਨੈਕਸਟ ਪਲਾਨ ਕੀ ਆ। ਆਪਾਂ ਥੋੜਾ ਕੰਮ ਉਹ ਕਰਕੇ ਫਿਰ ਆਪਾਂ ਕਰਾਂਗੇ ਜਿਹੜਾ ਥੋੜਾ ਖੁੱਡਾ ਆਪਣਾ ਉਹ ਰਹਿੰਦਾ ਸੱਚ ਉਹ ਕੰਪਲੀਟ, ਸੇ ਉਸ ਤੋਂ ਬਾਅਦ ਅੱਗੇ ਵੇਖਦੇ ਹਾਂ, ਠੀਕ ਆ। ਉਹ ਉੱਥੇ ਜਾਣਾ ਆਪਾਂ ਉਹ ਕੋਠੜੀ ਤੇ, ਕਿਹਨੂੰ ਕਿਹਨੂੰ ਪਤਾ ਆਪਣੀ ਕੋਠੜੀ ਕਿਹੜੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਆ ਦੇਖੋ ਤਾਂ ਕਿ ਉਤਰ ਕੇ ਕੋਠੇ ਤੇ ਯਾਰ ਬੱਚੇ ਦਾ ਬੜੇ ਸੋਹਣਾ ਨਿਕਲਿਆ ਇੱਕ ਤੇ ਯਾਰ ਮੇਰਾ ਇਰਾਦਾ ਨੂੰ ਗਜਾ ਲਗੇ ਯਾਰ ਇਕੱਲੇ ਨੂੰ। ਚੱਲ ਦੇਖਦੇ ਆ, ਦੋ ਦਿਨ ਹੈਗੇ ਆ, ਉਹਨਾਂ ਨੂੰ ਵੇਖਦੇ ਆ ਯਾਰ ਕੋਠੇ ਤੇ ਲਿਆ ਕੇ ਜੁਗਾੜ ਕਰਦੇ ਆ ਕੋਈ ਨਾ ਕੋਈ ਮੇਰੇ ਵੀ ਹੁਣ ਜੂਜੇ। ਤਾਂ ਚਲੋ ਫਿਰ ਮਿਲਦੇ ਆ ਫਿਰ ਥੋੜੇ ਕੁ ਦਿਨ ਬਾਅਦ। ਤੇ ਲੋ ਮੇਰੇ ਵੀਰਿਓ ਫਿਰਦੇ ਆ ਤੇ ਆਪਣਾ ਅੱਜ ਰਹਿ ਗਿਆ ਕਿਉਂਕਿ ਅੱਜ ਆਪਾਂ ਥੋੜੇ ਸੰਗਾਂ ਤੇ ਗਏ ਸੀ ਬਾਬਾ ਜੀ ਦੇ, ਬਾਬਾ ਜੀ ਦੇ। ਸੋ ਤੇ ਸੋ ਤੇ ਸੋ ਸੋ ਤੇ ਯਾਰ ਖੁੱਡਾਂ ਪੱਟੀਆਂ ਪਈਆਂ ਵਾ ਵਾ। ਮੇਰਾ ਤਾਂ ਇਰਾਦਾ ਪਹਿਲਾਂ ਇਹਦੇ 'ਚ ਨਾ ਪਾਣੀ ਪਾਈਏ, ਭੈਣ ਦੇ ਯਾਰਾਂ ਨਾਲ ਕੀ ਕਰਿਆ ਹੋਇਆ। ਆਏ ਹਾ, ਉਹ ਤੇ ਰਹਿੰਦਾ ਤੇ ਇੱਕ ਤੇ ਤੇ ਇਹਨਾਂ ਨੂੰ ਪਾਉਣੇ ਦਾਣੇ। ਤੇ ਉਹ ਵੇਖ, ਉਹ ਵੀ ਇੱਧਰ ਆਇਆ ਪਿਆ। ਉਹ ਵੀ ਕਿੱਥੋਂ ਦੀ ਲੰਘਦੇ ਆ ਯਾਰ ਇਹ ਬੰਦੇ, ਕਿੱਥੋਂ ਦੀ ਲੰਘਦੇ ਆ ਗੰਦੇ ਬੰਦੇ, ਗੰਦੇ ਬੰਦੇ। ਚਲੋ ਕੋਈ ਨਹੀਂ, ਕਰ ਦਿੰਦੇ ਹੱਲ ਇਹਨਾਂ ਦਾ ਵੀ। ਇਹਨਾਂ ਨੂੰ ਤਾਂ ਹੀ ਲੈ ਕੇ ਜਾਵਾਂਗੇ। ਆ ਦੋ ਤਿੰਨ ਪੱਟਾ ਜਿਹੜੇ ਇੱਧਰ ਦੋ ਤਿੰਨ ਬੱਚੇ ਵੱਡੇ ਹੋ ਗਏ ਉਹ, ਤੇ ਬਾਕੀ ਜਿਹੜੇ ਇੱਧਰ ਸਾਰੇ ਤਾਂ ਲੈ ਜਾਣਗੇ ਆਹ। ਠੀਕ ਆ। ਸੋ ਤੇ ਕਰੀਏ ਇਹਨੂੰ ਇਹ ਪਾਣੀ ਤੇ ਦਾਣੇ ਤੇ ਪਾਣੀ ਤੇ ਦਾਣੇ ਤੇ ਪਾਣੀ ਤੇ ਪਾਣੀ। ਆਹ ਇਹਦੇ ਚ ਵੀ ਮੁੱਕੇ ਵੀ ਆ ਗਏ ਨੇ, ਇਹਦੇ ਚ ਪਾ ਗਏ ਨੇ। ਚੜੀਆਂ ਖੁੱਡਾਂ ਪੜ ਪੜਦੇ ਚੂਹੇ ਦੋ ਦੋ ਹੋ ਗਏ। ਹਾਂ ਬਈ, ਅੱਜ ਨਾ ਤੁਸੀਂ ਐਂ ਨਾ ਕਹੋ ਵੀ ਸਫਾਈ ਨਹੀਂ ਕਰਦਾ, ਕਿਉਂਕਿ ਮੇਰੀ ਨਾ ਉਂਗਲ ਤੇ ਅੱਜ ਪਤਾ ਨਹੀਂ ਗੁਰਦੁਆਰੇ ਕੀ ਲੜ ਗਿਆ, ਤੇ ਨਹੀਂ ਤਾਂ ਮੈਂ ਰੋਜ਼ ਸਾਫ਼ ਕਰਕੇ ਹੀ ਪਾਉਣਾ ਹੁੰਦਾ, ਤੁਹਾਨੂੰ ਵੀ ਪਤਾ। ਸੋ ਤਾਂ ਕਰਕੇ ਅੱਜ ਆਈਂ ਪਾਉਣਾ ਪੈਣਾ ਇਹਨਾਂ ਨੂੰ। ਥੋੜ੍ਹਾ ਹੋਰ ਪਾ ਦਈਏ, ਬੱਚਿਆਂ ਨੂੰ ਘੱਟ ਜਾਣਗੇ ਥੋੜ੍ਹੇ ਜਿਹੇ, ਥੋੜ੍ਹੇ ਕੁ ਦਾਣੇ ਬੱਚਿਆਂ ਨੂੰ ਘੱਟ ਗਏ। ਇੱਕ ਤੁਹਾਨੂੰ ਹੋਰ ਦੱਸਦਾ ਬਈ, ਇਹ ਕਣਕ ਨਾ ਉਹ ਪਾਇਆ ਕਰੋ, ਜੇ ਕੋਈ ਮੰਨ ਲਾ ਜਿਨ੍ਹਾਂ ਨੇ ਤੂੜ ਤੂੜੀ ਵਾਲੀ ਮਸ਼ੀਨ 'ਚ ਨਹੀਂ ਜਿਹੜੀ ਨਿਕਲਦੀ ਹੁੰਦੀ, ਉਹ ਵਾਲੀ ਧੋ ਕੇ, ਰੋਜ਼ ਧੋ ਕੇ ਪਾਉਣਾ ਹੁੰਦਾ। ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਸਾਰਾ ਪ੍ਰੋਸੈਸ, ਠੀਕ ਹੈ, ਕਿਵੇਂ ਪਾਉਣੀ ਆ। ਉਹਦੇ ਜਦ ਕੀ ਆ, ਧੋਣ ਨਾਲ ਜਿਹੜੀ ਇਹਦੇ 'ਚ ਮਿੱਟੀ ਮਿੱਟੀ ਜਾਂ ਇਹਦੇ 'ਤੇ ਮਿੱਟੀ ਹੁੰਦੀ ਆ, ਉਹ ਸਾਫ਼ ਹੋ ਜਾਂਦੀ ਆ। ਜਿਹੜੇ ਜਿਵੇਂ ਆ ਰੋੜ ਹੋਇਆ, ਕਣੀ ਹੋਈ, ਉਹ ਚੀਜ਼ ਆਹ ਰੂੜੀ ਆ ਵੀ ਆਹ ਚੀਜ਼ ਆ ਦੇਖਿਆ, ਇਹ ਵਿੱਚ ਰਹਿ ਜਾਂਦੀ ਆ, ਤੇ ਇਹਦੇ ਨਾਲ ਹੁਣ ਲੋੜ ਰੂੜ ਪਾਉਣ ਦੀ ਲੋੜ ਨਹੀਂ, ਐਂ ਬਹੁਤ ਕੰਮ ਕਰਦੀ ਆ, ਬਹੁਤ ਵਧੀਆ ਹੁੰਦਾ, ਠੀਕ ਆ। ਸੋ ਤੇ ਇਹਨੂੰ ਡੋਲ ਕੇ ਭਰ ਲਿਆ ਇਹ ਤਾਜ਼ਾ ਠੰਡਾ ਪਾਣੀ, ਠੀਕ ਆ। ਤੇ ਲਓ ਬਈ, ਪਾਣੀ ਤਾਂ ਭਰ ਕੇ ਰੱਖਦਾ ਹੂੰ। ਤੇ ਆਹ ਜਿਹੜਾ ਇੱਕ ਤਾਂ ਹੈਗਾ ਕੈਲਸ਼ੀਅਮ, ਠੀਕ ਆ, ਤੇ ਇੱਕ ਇਹਦੇ 'ਚ ਹੈਗੀ ਆ ਲੀਵਰ ਤੋਂ ਦਵਾਈ ਪਸ਼ੂਆਂ ਵਾਸਤੇ ਹੁੰਦੀ ਆ, ਤੇ ਇਹਨਾਂ ਨੂੰ ਵੀ ਥੋੜ੍ਹੀ ਜਿਹੀ ਪੈ ਸਕਦੀ, ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਉਹ ਲੀਵਰ ਤੋਂ ਲੀਵਰ ਦੀ ਦਵਾਈ ਪੈ ਸਕਦੀ ਹੁੰਦੀ ਹੈ। ਸੋ ਥੋੜ੍ਹੀ ਥੋੜ੍ਹੀ ਪਾਣੀ ਦੇ ਵਿੱਚ ਮਿਕਸ ਕਰ ਦਾਂਗੇ ਆਪਾਂ।
ਮੇਨ ਬੱਚਿਆਂ ਨੂੰ ਜਿਹੜੀ ਤੇ ਪਾਣੀ ਪੀਣਾ ਉਹ ਵਧੀਆ ਰਹੇ, ਤੇ ਇੰਨਾ ਹੁਣ ਪਾਣੀ ਸਾਰਾ ਪੀ ਲੈਣ। ਪਾਣੀ ਪਾਵਾਂਗੇ ਆਪਾਂ ਥੋੜਾ, ਯਾਨੀ ਕਿ ਸਾਰਾ ਪਾਣੀ ਪੀ ਲੈਣਾ। ਆਹ ਦੋਨੇ ਇੱਧਰ ਰੱਖਾਂਗੇ, ਆਹ ਇੱਧਰ, ਕਿਉਂਕਿ ਇਹਦੇ 'ਚ ਥੋੜੀ ਜਿਹੀ ਵੱਧ ਪਈ ਆ ਤੇ ਬੱਚਿਆਂ ਨਿੱਕਿਆਂ ਵਾਸਤੇ ਸਿਹਤ ਨੂੰ ਚੰਗੀ, ਤੇ ਥੋੜਾ ਪਾਣੀ ਤਾਂ ਪਾਇਆ ਕਿਉਂਕਿ ਸਾਰਾ ਪਾਣੀ ਪੀ ਜਾਣ। ਡਰਦੇ ਕਿਉਂ ਬੱਤੋ? ਆ ਮੇਰੇ ਪੁੱਤੋ, ਆ ਜਾਓ ਓਏ। ਸੋ ਆ ਵੇਖੋ ਯਾਰ, ਆਹ ਉਂਗਲੀ ਤੇ ਪਤਾ ਨਹੀਂ ਕੀ ਲੜ ਗਿਆ ਅੱਜ ਯਾਰ, ਪਤਾ ਹੀ ਨਹੀਂ ਮੈਨੂੰ ਤਾਂ ਆਪ ਯਾਰ। ਗੁਰਦੁਆਰੇ ਨਾ ਖੀਰ ਵਰਤਾਉਣ ਲੱਗ ਗਿਆ ਸੀ ਭਰਾਵਾ, ਖੀਰ ਖੀਰ ਹੋ ਗਿਆ ਕੰਮ ਅੱਜ ਤਾਂ, ਉਹਦਾ ਕੰਮ ਖੀਰੋ ਖੀਰ ਹੋ ਗਿਆ। ਤੇ ਇਹਨੂੰ ਇੱਥੇ ਰੱਖ ਕੇ ਤੇ ਦੂਜਾ ਰੱਖ ਦਿਆਂਗੇ ਨਾਲ, ਕਹਿੰਦੇ ਹੋ ਗਈ ਕਮਾਲ। ਚੱਕੋ ਮੇਰੇ ਵੀਡੀਓ, ਤੇ ਹੋ ਗਿਆ ਕੰਮ ਸੈੱਟ। ਦਾਣਾ ਦੂਣੇ। ਸੋ ਆ ਬੱਚੇ ਉਹ ਹਾਏ ਹਾਏ ਹਾਏ, ਉਂਗਲ ਤੇ ਪੀੜ ਲੱਗਦੀ ਆ। ਉਹ ਬੱਚਾ ਜਿਹੜਾ ਤੁਹਾਨੂੰ ਕਿਹਾ ਸੀ ਗੱਲ ਮੈਂ, ਪਤਾ ਨਹੀਂ ਕਿਹੜਾ ਦੇਸੀ ਆ ਕਿ ਕਿਹੜਾ। ਤੇ ਆਪਣੀ ਬੈਠੀ ਵੀ ਬਲੈਕੀ, ਹੈਲੋ ਕਰਦੇ, ਹੈਲੋ ਬਸ ਭੱਜਾ ਭੱਜਾ। ਤੇ ਆਹ ਰਹਿ ਗਿਆ ਯਾਰ, ਆਹ ਵੇਖੋ, ਆਹ ਆਪਣਾ ਵੱਡਾ, ਆਹ ਕੁਕੜੀ ਹੁਣ ਇਹਦੇ ਨਾਲ ਲੱਗੀ ਆ, ਤੇ ਆਹ ਹੈਗਾ ਆਪਣਾ ਬੱਚਾ, ਤੇ ਆਹ ਵਾਲਾ ਠੀਕ ਆ। ਤੇ ਕੁਕੜੀ ਤੁਹਾਨੂੰ ਦਿਖਾਉਣਾ ਕੱਲ ਵਾਲੀਆਂ। ਵੇਖੋ ਇੱਧਰ ਇੱਕ ਤਾਂ ਆਹ ਥੱਲੇ ਬੈਠੀ ਆ, ਇਹ ਤਾਂ ਲਾਇਆ ਕਿਉਂਕਿ ਕੁੱਕੜ ਤੋਂ ਉਹਲੇ ਰੱਖਣਾ ਇਹਨੂੰ, ਫਿਰ ਆਪਾਂ ਦੂਜੇ ਨੂਰੀ ਤੋਂ ਲਵਾਉਣੀ ਆ। ਤੇ ਆਹ ਅੰਡਿਆਂ ਤੇ ਬੈਠੀ ਆ, ਠੀਕ ਆ। ਸੋ ਬਾਕੀ ਮਿਲਦੇ ਆ ਆਪਾਂ ਸ਼ਾਮ ਨੂੰ। ਹਾਂਜੀ, ਤੇ ਸ਼ਾਮ ਦਾ ਟਾਈਮ ਹੋ ਗਿਆ, ਜਮਾ ਹਨੇਰਾ ਹੋ ਗਿਆ ਬਸ। ਤੇ ਅੱਖ ਹਾਂ ਥੋੜਾ ਥੋੜਾ ਤਾਂ ਅੱਖੇ ਲੱਗਣ ਲੱਗ ਗਿਆ। ਟੋਨੀ, ਟੋਨੀ ਇੱਧਰ ਦੇਖੋ, ਟੋਨੀ ਉਰੇ ਆ, ਉਰੇ ਆ, ਲੈ ਗਈ ਤੂੰ ਨਹੀਂ, ਖੜ ਜਾ ਟੋਨੀ, ਬਹਿ ਜਾ, ਬੈਠ ਥੱਲੇ ਬਹਿ ਜਾ, ਹਾਂ ਬਹਿ ਜਾ, ਬੈਠ ਥੱਲੇ, ਥੱਲੇ ਬੈਠ, ਬੈਠ, ਮੈਂ ਲਫੇੜਾ ਮਾਰੂ, ਬੈਠ ਟੋਨੀ ਬੈਠ। ਹਾਂ ਦੇਖੋ ਇੰਨਾ ਕੁ ਤਾਂ ਆਖੇ ਲੱਗਣ ਲੱਗ ਗਿਆ, ਬਾਕੀ ਹੌਲੀ ਹੌਲੀ ਯਾਰ ਇੱਕ ਦਿਨ। ਉਰੇ ਆ ਗਾਸ, ਉਰੇ ਆ, ਬੈਠ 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 ਬੈਲਾ ਬੈਠ ਥੱਲੇ। ਇਹਦੇ ਕੰਨ ਤੇ ਪਤਾ ਨਹੀਂ ਕੀ ਹੋ ਗਿਆ ਯਾਰ, ਆਹ ਪਤਾ ਨਹੀਂ ਕੀ ਮਰਾ ਲਿਆ ਇਹਨੇ, ਪਤਾ ਨਹੀਂ ਕੀ ਬਣਾ ਲਿਆ। ਸੋ ਇਹ ਕੱਲ ਨੂੰ ਦਿਖਾਵਾਂਗੇ ਆਪਾਂ। ਓਏ ਛੁੱਟਤਾ ਸੀਗਾ ਮੈਨੂੰ। ਤੇ ਹਾਂ, ਪਰੇ ਆ, ਆ ਜਾ, ਬੈਠ। ਤੂੰ ਪਰੇ ਹੋ ਜਾ, ਤੂੰ ਬੈਠ, ਬੈਠ ਜਾ ਥੱਲੇ। ਟੋਨੀ ਸੌਂਦਾ ਨਹੀਂ, ਬੈਠ ਬੈਠ। ਹਾਂ, ਦੇਖੋ ਇੰਨੀ ਕਮਾਨਾ ਦਾ। ਹੈਲੋ ਕਰ। ਹਾਂ, ਵੈਰੀ ਗੁੱਡ, ਬਹੁਤ ਸੋਹਣਾ ਆ। ਤੇ ਇਹ ਯਾਰ ਇਹਦਾ ਕੱਲ ਕੰਨ ਦਿਖਾ ਕੇ ਲਿਆਵਾਂਗੇ ਇਧਰੋਂ। ਕੰਨ ਨੂੰ ਪਤਾ ਨਹੀਂ ਕੀ ਕਰਾ ਲਿਆ ਇਹਨੇ। ਆ ਗਈ, ਆ ਗਈ, ਥੋੜੀ ਥੋੜੀ ਤਾਂ ਮੈਂ ਵੀ ਬਲੈਕੀ। ਹੈਲੋ ਹੈਲੋ ਕਰ ਓਏ, ਹੈਲੋ। ਇਹ ਨਹੀਂ ਮੰਨਦੀ ਬਈ, ਕਿਉਂਕਿ ਆਪਾਂ ਵੱਡੇ ਕੋਈ ਲੈ ਕੇ ਆਂਦੇ ਸੀ, ਪਰ ਫਿਰ ਵੀ ਬਹੁਤ ਸਿਆਣੀ ਵਿਚਾਰੀ, ਉਹ ਪੂਰੀ ਗੱਲ ਮੰਨਦੀ ਆ ਆਪਣੀ। ਆਹ ਪੂਰੀ ਗੱਲ ਮੰਨਦਾ ਟੋਨੀ।